ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਜਾ ਕਾ ਮੀਤ ਸਾਜਨ ਹੈ ਸਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀਆਂ। ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੂਖ ਦਰਦ ਭ੍ਰਮ ਤਾ ਕਾ ਭਾਗੀ। ਰਹਾਉ। ਜਾ ਕੋ ਰਸ ਹਰ ਰਸ ਹੈ ਆਇਓ, ਸੋ ਅਨ ਰਸ ਨਾਹੀ ਲਪਟਾਇਓ। ਜਾ ਕਾ ਕਹਿਆ ਦਰਗਾਹ ਚੱਲੈ, ਸੋ ਕਿਸ ਕੋ ਨਦਰ ਲੈ ਆਵੈ ਤਲੈ। ਜਾ ਕਾ ਸਭ ਕਿਛ ਤਾ ਕਾ ਹੋਏ, ਨਾਨਕ ਤਾ ਕੋ ਸਦਾ ਸੁਖ ਹੋਏ। ਜਾ ਕਾ ਸਭ ਕਿਛ ਤਾ ਕਾ ਹੋਏ, ਨਾਨਕ ਤਾ ਕੋ ਸਦਾ ਸੁਖ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 186 ਦੇ ਉੱਪਰ ਅੰਕਿਤ ਹੈ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਸਾਹਿਬ ਜੀ ਕਿਰਪਾ ਕਰ ਰਹੇ ਹਨ, ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੂਖ ਦਰਦ ਭਰਮ ਤਾਂ ਕਾ ਭਾਗੀ। ਭਾਗੀ ਦਾ ਅਰਥ ਹੈ ਕਿ ਭੱਗ ਜਾਂਦਾ ਹੈ, ਦੂਰ ਚਲੇ ਜਾਂਦਾ ਹੈ। ਜਿਹਦੀ ਪ੍ਰੀਤ ਅਕਾਲ ਪੁਰਖ ਪਰਮੇਸ਼ਰ ਨਾਲ ਲੱਗ ਜਾਂਦੀ ਹੈ, ਜਾਂ ਕੀ ਪ੍ਰੀਤ ਗੋਬਿੰਦ ਸਿਉ ਲਾਗੀ।
ਜਿਸ ਵੇਲੇ ਆਪਾਂ ਵੈਸੇ ਵੀ ਸੰਸਾਰੀ ਤੌਰ 'ਤੇ ਵੀ ਦੇਖਦੇ ਹਾਂ, ਕਿਸੇ ਬੰਦੇ ਦੀ ਕਿਸੇ ਅਫਸਰ ਦੇ ਨਾਲ, ਕਿਸੇ ਮਿਨਿਸਟਰ ਦੇ ਨਾਲ, ਕੋਈ ਪੰਚ ਸਰਪੰਚ ਨਾਲ ਵੀ ਬਣ ਜਾਏ ਨਾ, ਉਹ ਕਹਿੰਦਾ ਵੀ ਭਾਈ ਹੁਣ ਮੈਨੂੰ ਕੋਈ ਡਰ ਕੋਈ ਨਹੀਂ ਹੈ, ਫਲਾਨਾ ਬੰਦਾ ਮੈਨੂੰ ਚੰਗੀ ਤਰ੍ਹਾਂ ਜਾਣਦਾ, ਉਹਦੇ ਨਾਲ ਮੇਰਾ ਪਿਆਰ ਹੈ। ਪਰ ਇਹ ਦੁਨੀਆ ਦੇ ਪ੍ਰੀਤਾਂ ਜਿਹੜੀਆਂ ਝੂਠੀਆਂ, ਗੁਰੂ ਮਹਾਰਾਜ ਕਹਿੰਦੇ ਇੱਕੋ ਪ੍ਰੀਤ ਹੈ ਜਿਹੜੀ ਸਤ ਪਰਮੇਸ਼ਰ ਦੀ ਹੈ। ਪਾਤਸ਼ਾਹ ਜੀ ਦੇ ਵਚਨ ਬਾਣੀ ਵਿੱਚ ਕਹਿੰਦੇ, ਪ੍ਰੀਤ ਪ੍ਰੀਤ ਗੁਰੀਆ ਮੋਹਣ ਲਾਲਣਾ, ਜਪ ਮਨ ਗੋਬਿੰਦ ਏਕੈ, ਅਵਰ ਨਹੀਂ ਕੋ ਲੇਖੈ, ਸੰਤ ਲਾਗ ਮਨੇ ਛਾੜ ਦੁਬਿਧਾ ਕੀ ਕੂਰੀਆ। ਉਹ ਪ੍ਰੀਤ ਕਹਿੰਦੇ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਸੱਚੀ ਪ੍ਰੀਤ ਹੈ ਪਰਮੇਸ਼ਰ ਅਕਾਲ ਪੁਰਖ ਦੀ। ਇਹ ਜਿਹਨੂੰ ਆਪਾਂ ਕਹਿੰਦੇ ਸਰਬੰਗੀ ਪਿਆਰ ਹੈ। ਜੇ ਸਿੱਖ ਪਿਆਰ ਕਰਦਾ ਤੇ ਗੁਰੂ ਵੀ ਕਰਦਾ ਹੈ। ਬੜੀ ਸੋਹਣੀ ਉਦਾਹਰਨ ਦਿੱਤੀ ਹੈ ਸ਼੍ਰੀ ਮਾਨ ਭਾਈ ਗੁਰਦਾਸ ਸਾਹਿਬ ਜੀ ਨੇ। ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ। ਅਸੀਂ ਇੱਕ ਕਦਮ ਵੀ ਅੰਦਰੋਂ ਚੱਲਦੇ ਹਾਂ ਨਾ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੇ ਜਦੋਂ ਭਾਵਨਾ ਜਿਹੜੀ ਜੀਵਨ ਦੇ ਵਿੱਚ ਬਣ ਜਾਂਦੀ ਹੈ, ਜਦੋਂ ਪਿਆਰ ਬਣ ਜਾਂਦਾ ਸਤਿਗੁਰ ਦੇ ਨਾਲ, ਜੇ ਪਿਆਰ ਨਹੀਂ ਨਾ, ਪਾਤਸ਼ਾਹ ਕਹਿੰਦੇ ਹਨ ਭਾਵੇਂ ਜਿੰਨਾ ਮਰਜ਼ੀ ਬੰਦਾ ਸੁੰਦਰ ਹੋਵੇ ਸਰੀਰ ਕਰਕੇ, ਬੜੇ ਉੱਚੇ ਕੁਲ ਦਾ ਮਾਲਕ ਹੋਵੇ, ਵੱਡਾ ਵੱਡਾ ਖਾਨਦਾਨ ਹੋਵੇ, ਬੜਾ ਚਤਰ ਹੋਵੇ, ਮੁਖੋਂ ਗਿਆਨ ਦੀਆਂ ਗੱਲਾਂ ਵੀ ਕਰਦਾ ਹੋਵੇ, ਬਹੁਤ ਧਨਵਾਨ ਹੋਵੇ, ਜੇ ਸਤਿਗੁਰੂ ਨਾਲ ਪ੍ਰੀਤ ਨਹੀਂ ਨਾ, ਕਹਿੰਦੇ ਫਿਰ ਉਹ ਮ੍ਰਿਤਕ ਹੈ, ਡੈੱਡ ਬੋਡੀ ਹੈ। ਅਤ ਸੁੰਦਰ ਕੁਲੀਨ ਚਤਰ ਮੁਖ ਇਆਨੀ ਧਨਵੰਤ, ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਬੀਰ ਸਾਹਿਬ ਨੇ ਤਾਂ ਇੱਥੋਂ ਤੱਕ ਆਖਤਾ, ਕਹਿੰਦੇ ਕਬੀਰ ਲਾਗੀ ਪ੍ਰੀਤ ਸੁਜਾਨ ਸਿਉ ਵਰਜੇ ਲੋਗ ਅਜਾਣ। ਇਹ ਅਣਜਾਣ ਲੋਕ, ਇਹਨਾਂ ਨੂੰ ਕੀ ਪਤਾ ਹੈ, ਜਿਹੜਾ ਪਿਆਰ, ਜਿਹੜੀ ਪ੍ਰੀਤ ਪਰਮੇਸ਼ਰ ਨਾਲ ਬਣਦੀ ਹੈ ਨਾ, ਉਹ ਨਿਭਦੀ ਹੈ। ਕਬੀਰ ਲਾਗੀ ਪ੍ਰੀਤ ਸੁਜਾਨ ਸਿਉ ਵਰਜੇ ਲੋਗ ਅਜਾਣ, ਤਾਂ ਸਿਉ ਟੂਟੀ ਕਿਉ ਬਣੈ ਜਾਂ ਕੀ ਜੀ ਪ੍ਰਾਣ। ਕਹਿੰਦੇ ਜਿਹਨੇ ਜਿੰਦ ਦਿੱਤੀ ਆ, ਜਿਹਨੇ ਇਹ ਪ੍ਰਾਣ ਦਿੱਤੇ ਆ, ਉਹ ਤੋਂ ਬਿਨਾਂ ਕੀ ਬਣ ਸਕਦਾ? ਕਿਉਂਕਿ ਜਦੋਂ ਅਸੀਂ ਸਮਰਪਣ ਹੁੰਦੇ ਆ ਨਾ, ਤੇ ਉਹ ਪਰਮੇਸ਼ਰ ਆਪ ਕਿਰਪਾ ਕਰਦਾ ਹੈ। ਸਤਿਗੁਰੂ ਜੀ ਦੇ ਬਚਨ ਹੁੰਦੇ ਆ, ਕਹਿੰਦੇ ਜੇਤਾ ਜੀਉ ਪਿੰਡ ਸਭ ਤੇਰਾ।
ਇਹ ਜਿੰਦ ਵੀ, ਇਹ ਸਰੀਰ ਵੀ ਸਤਿਗੁਰੂ ਤੇਰਾ। ਜਦੋਂ ਅਸੀਂ ਸਮਰਪਣ ਹੁੰਦੇ ਹਾਂ, ਜਿੱਦਾਂ ਮੈਂ ਬੋਲ ਰਿਹਾ ਨਾ, ਜੇ ਮੈਂ ਕਹਾਂ ਮੈਂ ਬੋਲ ਰਿਹਾ ਤੇ ਫਿਰ ਅਸੀਂ ਕੁਛ ਵੀ ਨਹੀਂ ਬੋਲ ਸਕਦੇ। ਜਦੋਂ ਉਹ ਬੁਲਾ ਰਿਹਾ ਤੇ ਅਸੀਂ ਉਹ ਬੋਲ ਦਿੰਦੇ ਹਾਂ ਜੋ ਉਹਨੂੰ ਭਾਉਂਦਾ ਹੈ, ਜੋ ਉਹਦੀ ਰਹਿਮਤ ਹੁੰਦੀ ਹੈ, ਜੋ ਬੁਲਾ ਸਕਦਾ ਹੈ। ਕਹਿੰਦੇ ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ, ਦਾਸਨ ਦਾਸ ਕਹੇ ਜਨ ਨਾਨਕ ਜਿਹਾ ਤੂੰ ਕਰਾਏ ਤਿਹਾ ਹਉ ਕਰੀ ਵਖਿਆਣ। ਸਾਡੇ ਵੱਸ ਵਿੱਚ ਕੁਛ ਨਹੀਂ ਹੈ। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਅਸਾਂ ਜੋਰ ਨਾਹੀ, ਜੇ ਕਿਛ ਕਰ ਹਮ ਸਾਕੈ, ਜਿਉ ਭਾਵੈ ਤਿਵੇਂ ਬਖਸ਼। ਸਭ ਤੋਂ ਪ੍ਰੀਤ ਵੱਡੀ ਜਿਹੜੀ ਆ ਉਹ ਪਰਮਾਤਮਾ ਅਕਾਲ ਪੁਰਖ ਦੀ ਪ੍ਰੀਤ ਹੈ। ਤੇ ਜਿਹਦੀ ਪ੍ਰੀਤ ਪਰਮਾਤਮਾ ਨਾਲ ਲੱਗ ਜਾਂਦੀ ਆ, ਮਹਾਰਾਜ ਕਹਿੰਦੇ ਜਾਂ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੂਖ ਦਰਦ ਭਰਮ ਤਾਂ ਕਾ ਭਾਗੀ। ਭਾਗੀ ਮਤਲਬ ਭੱਜ ਜਾਂਦਾ ਹੈ, ਉਹਦੇ ਦੁੱਖ, ਉਹਦੇ ਦਰਦ, ਉਹਦੇ ਭਰਮ ਸਭ ਦੂਰ ਹੋ ਜਾਂਦੇ ਆ, ਖਤਮ ਹੋ ਜਾਂਦੇ ਆ। ਕਿਹਦੇ ਹੁੰਦੇ? ਕਹਿੰਦੇ ਜਾਂ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੂਖ ਦਰਦ ਭਰਮ ਤਾਂ ਕਾ ਭਾਗੀ। ਰਹਾਉ। ਜਾਂ ਕਾ ਮੀਤ ਸਾਜਨ ਹੈ ਸਮੀਆ। ਹੁਣ ਜਿਹੜਾ ਸਮੀਆ ਸ਼ਬਦ ਹੈ, ਕਹਿੰਦੇ ਮੇਰਾ ਮਿੱਤਰ ਜਿਹੜਾ ਸੱਜਣ ਹੈ ਨਾ ਪਰਮੇਸ਼ਰ ਵਾਹਿਗੁਰੂ, ਕਈਆਂ ਨੇ ਅਲੱਗ-ਅਲੱਗ ਅਰਥ ਕੀਤੇ, ਪਰ ਇਹਦਾ ਅਰਥ ਪ੍ਰੋਫੈਸਰ ਸਾਹਿਬ ਸਿੰਘ ਜੀ ਕੀਤਾ ਸਮਾਇਆ ਹੋਇਆ। ਸਮ ਮਤਲਬ ਸਭ ਜਗ੍ਹਾ ਬਰਾਬਰ ਹੈ, ਇੱਕ ਜੁਗ ਜੁਗ ਏਕੋ ਵੇਸ। ਉਹ ਮੇਰਾ ਵਾਹਿਗੁਰੂ ਜਿਹੜਾ ਨਾ ਮਿੱਤਰ ਅਕਾਲ ਪੁਰਖ ਹੈ, ਉਹ ਸਾਰੀ ਜਗ੍ਹਾ ਵਿਆਪਕ ਹੈ। ਤੇ ਜਿਹੜਾ ਸਾਰੀ ਜਗ੍ਹਾ ਵਿਆਪਕ ਹੈ, ਸਾਰਿਆਂ ਦੇ ਹਿਰਦੇ ਵਿੱਚ ਵਸਦਾ ਹੈ, ਤੇ ਜਦੋਂ ਉਹ ਸਾਡਾ ਸਾਥੀ ਬਣ ਜਾਂਦਾ, ਜਾਂ ਕਾ ਮੀਤ ਸਾਜਣ ਹੈ ਸਮੀਆ। ਜਿਹਦਾ ਮੈਂ ਬੇਨਤੀ ਕੀਤੀ ਨਾ, ਕੋਈ ਮਿੱਤਰ ਬਣ ਜਾਏ, ਕੋਈ ਮਿਨਿਸਟਰ, ਕੋਈ ਪਿੰਡ ਦਾ ਸਰਪੰਚ ਵੀ ਕੋਈ ਕਿਸੇ ਦਾ ਮਿੱਤਰ ਬਣ ਜਾਂਦਾ, ਤਾਂ ਬੰਦਾ ਕਹਿੰਦਾ ਵੀ ਮੈਨੂੰ ਹੁਣ ਕੋਈ ਘਬਰਾਉਣ ਦੀ ਲੋੜ ਨਹੀਂ, ਤੇ ਮੇਰਾ ਤਾਂ ਪਿਆਰ ਵੱਡੇ ਅਫਸਰ ਦੇ ਨਾਲ ਆ, ਮਿਨਿਸਟਰ ਦੇ ਨਾਲ, ਫਲਾਣੇ ਪੰਚ ਸਰਪੰਚ ਦੇ ਨਾਲ। ਤੇ ਜਿਹੜਾ ਮਿੱਤਰ, ਜਿਹਦਾ ਸੱਜਣ, ਉਹ ਰੱਬ ਹੀ ਬਣ ਜਾਏ, ਪਰਮੇਸ਼ਰ ਹੀ ਬਣ ਜਾਏ। ਗੁਰੂ ਮਹਾਰਾਜ ਕਹਿੰਦੇ ਜਾਂ ਕਾ ਮੀਤ ਸਾਜਨ ਹੈ ਸਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀ ਆ। ਫਿਰ ਉਹਨੂੰ ਕਿਸ ਚੀਜ਼ ਦੀ ਕਮੀ ਹੋ ਸਕਦੀ? ਜਿਹਦਾ ਮਿੱਤਰ ਹੀ ਪਰਮਾਤਮਾ ਹੋਵੇ ਤੇ ਉਹਨੂੰ ਕਾਹਦੀ ਚੀਜ਼ ਦੀ ਕਮੀ ਹੈ? ਤੇ ਜਿਹਦਾ ਰੱਬ ਬਣ ਗਿਆ, ਜਿਹਦਾ ਪਰਮੇਸ਼ਰ ਬਣ ਗਿਆ, ਗੁਰੂ ਮਹਾਰਾਜ ਕਹਿੰਦੇ ਭਾਈ ਆ ਦੁਨੀਆ ਦੇ ਸੱਜਣ ਜਿਹੜੇ ਆ ਨਾ, ਉਹਨਾਂ ਤੋਂ ਸਾਨੂੰ ਡਰ ਵੀ ਲੱਗਦਾ।
ਪਰ ਜਿਹੜਾ ਸਤਿਗੁਰੂ ਹੈ ਨਾ, ਉਹ ਬੜਾ ਦਿਆਲੂ ਹੈ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਿਸਾਹ। ਜਾ ਕਾ ਮੀਤ ਸਾਜਣ ਹੈ ਸਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀਆਂ। ਜਦੋਂ ਪਿਆਰ ਹੋ ਜਾਂਦਾ ਨਾ ਬੰਦੇ ਦਾ, ਤੇ ਫਿਰ ਰੱਬ ਨਾਲ ਪਿਆਰ ਹੋ ਜਾਏ, ਫਿਰ ਬੰਦਾ ਦੁਨੀਆ ਦੀ ਪਰਵਾਹ ਹੀ ਨਹੀਂ ਕਰਦਾ। ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾ ਤੋਂ ਵੱਡੀ ਤੋਂ ਵੱਡੀ ਕੁਰਬਾਨੀ ਕਰਦਾ। ਜੇ ਸਿੱਖਾਂ ਨੇ ਪੜ੍ਹਿਆ ਨਹੀਂ ਸਾਧ ਸੰਗਤ ਜੀ, ਸਿੱਖਾਂ ਨੇ ਜ਼ਿੰਦਗੀ ਦੇ ਵਿੱਚ ਕਮਾਇਆ। ਕਿਹਾ ਨਾ ਸਤਿਗੁਰੂ ਮਹਾਰਾਜ, ਤਨ ਵੀ ਤੇਰਾ, ਮਨ ਵੀ ਤੇਰਾ, ਧਨ ਵੀ ਤੇਰਾ, ਤੇ ਉਹਨਾਂ ਨੇ ਗੁਰੂ ਤੋਂ ਕੁਰਬਾਨ ਕਰ ਦਿੱਤਾ। ਸਰੀਰ ਦਾ ਵੀ ਮਾਨ ਨਹੀਂ ਕੀਤਾ, ਮਨ ਦਾ ਵੀ ਨਹੀਂ ਕੀਤਾ, ਧਨ ਦਾ ਵੀ ਨਹੀਂ ਕੀਤਾ। ਸਤਿਗੁਰੂ ਤੇਰਾ ਹੈ। ਕਹਿੰਦੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਐ ਪਾਈ। ਅੱਜ ਦਾ ਜਿਹੜਾ ਦਿਨ ਹੈ ਨਾ ਸਾਧ ਸੰਗਤ ਜੀ, ਇਹਨੂੰ ਅਸੀਂ ਛੋਟੇ ਘੱਲੂਘਾਰੇ ਦੇ ਨਾਲ ਯਾਦ ਕਰਦੇ ਹਾਂ। ਤਿੰਨ ਘੱਲੂਘਾਰੇ ਸਿੱਖ ਕੌਮ ਨਾਲ ਵਰਤੇ ਆ। ਇੱਕ ਘੱਲੂਘਾਰਾ ਜਿਹੜਾ ਅੱਜ ਦੇ ਦਿਨ ਵਰਤਿਆ 1746 ਦੇ ਵਿੱਚ, ਵੱਡਾ ਘੱਲੂਘਾਰਾ 1760 ਦੇ ਵਿੱਚ ਤੇ ਤੀਸਰਾ ਘੱਲੂਘਾਰਾ 1984 ਦੇ ਵਿੱਚ। ਤੇ ਘੱਲੂਘਾਰੇ ਦਾ ਅਰਥ ਹੁੰਦਾ ਕਿ ਸਰਬਨਾਸ਼, ਕਿਸੇ ਚੀਜ਼ ਨੂੰ ਖਤਮ ਕਰ ਦੇਣਾ, ਜਾਂ ਇੱਦਾਂ ਕਹਦੀ ਵੀ ਕੌਮ ਨੂੰ ਖਤਮ ਕਰ ਦਿੱਤਾ। ਪਰ ਇਹ ਜਿਹੜੀ ਕੌਮ ਸਾਜੀ ਅਕਾਲ ਪੁਰਖ ਨੇ ਹੋਵੇ, ਜਿਹਦਾ ਸੱਜਣ ਹੀ ਰੱਬ ਹੋਵੇ ਪਰਮੇਸ਼ਰ, ਉਹ ਕੌਮ ਖਤਮ ਹੋ ਸਕਦੀ ਹੈ? ਜਿਹਨੂੰ ਪਰਮੇਸ਼ਰ ਨੇ ਸਾਜਿਆ ਹੋਵੇ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਯਹੀਆ ਖਾਨ ਲਾਹੌਰ ਦਾ ਗਵਰਨਰ ਸੀ ਤੇ ਸਿੱਖ ਜੰਗਲਾਂ ਵਿੱਚ ਰਹਿੰਦੇ ਆ। 9 ਜੂਨ 1716 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੁੰਦੀ। ਸਿੱਖ ਜੰਗਲਾਂ ਦੇ ਵਿੱਚ ਰਹਿੰਦੇ ਆ, ਪਰ ਸਿੱਖੀ ਬੜੀ ਚੜ੍ਹਦੀ ਕਲਾ ਦੇ ਵਿੱਚ ਹੈ। ਤੇ ਸਿੱਖੀ ਦੇ ਵਾਸਤੇ, ਕੌਮ ਦੀ ਬਿਹਤਰੀ ਵਾਸਤੇ, ਕੌਮ ਦੀ ਚੜ੍ਹਦੀ ਕਲਾ ਵਾਸਤੇ ਉਹ ਰੋਜ਼ ਹੀ ਕਾਰਜ ਕਰ ਰਹੇ। ਐਮਨਾਬਾਦ ਦੀ ਧਰਤੀ ਜਿੱਥੇ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਪਏ ਆ, ਉਸ ਇਲਾਕੇ ਦੇ ਵਿੱਚ ਪਹੁੰਚਦੇ ਆ ਗੁਰੂ ਕੇ ਸਿੱਖ ਜੰਗਲ ਦੇ ਵਿੱਚ ਤੇ ਪ੍ਰਸ਼ਾਦਾ ਤਿਆਰ ਕਰਨ ਲੱਗਦੇ। ਤੇ ਉਹਦਾ ਜਿਹੜਾ ਯਹੀਆ ਖਾਨ ਦਾ ਜਿਹੜਾ ਸੈਨਾਪਤੀ ਸੀ ਜਸਪਤ ਰਾਏ, ਉਹ ਫੌਜਾਂ ਲੈ ਕੇ ਪਹੁੰਚ ਗਏ। ਸਿੱਖਾਂ ਨੂੰ ਵਰਜਦਾ ਵੀ ਤੁਸੀਂ ਇੱਥੇ ਨਾ ਰੋਟੀ ਬਣਾ ਸਕਦੇ ਤੇ ਨਾ ਖਾ ਸਕਦੇ।
ਤੇ ਜਿਹੜੇ ਪ੍ਰਮੁੱਖ ਗੁਰਸਿੱਖ ਸਨ ਉਹਨਾਂ ਨੇ ਬੇਨਤੀ ਕੀਤੀ, ਕਹਿਣ ਲੱਗੇ ਭਾਈ ਅਸੀਂ ਲੰਗਰ ਬਣਾਉਣਾ ਵੀ ਆ ਤੇ ਛਕਣਾ ਵੀ ਆ, ਤੇ ਤੁਹਾਡੀਆਂ ਫੌਜਾਂ ਨੇ ਛਕਣਾ, ਉਹਨਾਂ ਨੂੰ ਵੀ ਛਕਾ ਦਿੰਦੇ ਆ, ਪਰ ਅਸੀਂ ਲੰਗਰ ਖਾ ਕੇ ਇੱਥੋਂ ਚਲੇ ਜਾਵਾਂਗੇ। ਬੜੇ ਪਿਆਰ ਨਾਲ ਸਮਝਾ ਰਹੇ। ਸ਼ਾਇਦ ਉਹਨੂੰ ਪਿਆਰ ਦੀ ਭਾਸ਼ਾ ਸਮਝ ਨਹੀਂ ਆ ਰਹੀ ਸੀ। ਕਾਫੀ ਉਹ ਬਹਿਸ ਕਰਨ ਲੱਗ ਗਿਆ, ਥੋੜ੍ਹਾ ਜਿਹਾ ਔਖਾ ਜਿਹਾ ਹੋਇਆ। ਤੇ ਉਹਦੇ ਹੀ ਇੱਕ ਸਿੱਖ, ਗੁਰੂ ਕਾ ਸਿੱਖ ਭਾਈ ਨਿਵਾਹੂ ਸਿੰਘ, ਉਹ ਹਾਥੀ ਤੇ ਚੜ੍ਹਿਆ ਹੋਇਆ ਸੀ ਜਸਪਤ ਰਾਏ, ਤੇ ਉਹ ਹਾਥੀ ਦੀ ਪੂੰਛ ਫੜ ਕੇ ਉੱਪਰ ਚੜ੍ਹ ਗਿਆ ਤੇ ਜਾਂਦਿਆਂ ਹੀ ਸਿਰ ਧੜ ਦੇ ਨਾਲ ਉਹ ਅਲੱਗ ਕਰ ਦਿੱਤਾ। ਸਿਰ ਥੱਲੇ ਡਿੱਗਿਆ ਤੇ ਧੜ ਹਾਥੀ ਦੇ ਰਹਿ ਗਿਆ। ਇੱਕ ਹੋਰ ਬੇਨਤੀ ਕਰਨ ਮੈਂ ਪੜ੍ਹ ਰਿਹਾ ਸੀ, ਸਿੱਖ ਜਿਹੜੇ ਸੀ ਨਾ ਜਦੋਂ ਯੁੱਧ ਲੜਦੇ ਸੀ ਤੇ ਸਿੱਖ ਹਾਥੀ ਦੀ ਸਵਾਰੀ ਨਹੀਂ ਕਰਦੇ ਸੀ। ਹਾਥੀ ਦੇ ਲਗਾਵੇ ਕੋਈ ਨਹੀਂ ਹੁੰਦੀ ਵੀ ਜਿਹੜੀ ਚੀਜ਼ ਸਾਡੇ ਕੰਟਰੋਲ ਵਿੱਚ ਹੀ ਨਹੀਂ ਹੈ। ਜਦੋਂ ਆਪਾਂ ਗੱਡੀ ਚਲਾ ਰਹੇ ਹਾਂ, ਬ੍ਰੇਕ ਸਾਡੇ ਕੋਲ ਹੈ ਹੀ ਨਹੀਂ, ਤੇ ਉਹ ਲਗਾਵੇ ਨਹੀਂ, ਤੇ ਸਿੱਖ ਹਾਥੀ ਨਹੀਂ ਵਰਤਦੇ ਸਨ ਜੰਗ ਦੇ ਵਿੱਚ, ਘੋੜੇ ਵਰਤਦੇ ਸਨ। ਤੇ ਉਹ ਜਸਪਤ ਰਾਏ ਨੂੰ ਘੋੜੇ ਤੋਂ ਸਿਰ ਅਲੱਗ ਕਰਕੇ ਨਵਾਹੂ ਸਿੰਘ ਨੇ ਉਹਨੂੰ ਦੁਨੀਆ ਤੋਂ ਤੋਰ ਦਿੱਤਾ, ਭਾਜੜਾਂ ਪੈ ਗਈਆਂ। ਪਰ ਉਹਦਾ ਭਰਾ ਸੀ ਲਖਪਤ ਰਾਏ, ਉਹ ਜਾ ਕੇ ਨਾ ਕਸਮ ਖਾਂਦਾ, ਜੀਆ ਖਾਨ ਨੂੰ ਕਹਿੰਦਾ ਮੈਂ ਸਿੱਖ ਕੌਮ ਨੂੰ ਖਤਮ ਕਰ ਦਿਆਂਗਾ, ਸਿੱਖ ਕੌਮ ਦਾ ਨਾਮੋ ਨਿਸ਼ਾਨ ਮਿਟਾ ਦਿਆਂਗਾ ਦੁਨੀਆ ਦੇ ਵਿੱਚ। ਗੁਰੂ ਨਾਨਕ ਸਾਹਿਬ ਨੇ ਤਾਂ ਇਹ ਧਰਮ ਚਾਲੂ ਕੀਤਾ, ਉਹ ਵੀ ਖੱਤਰੀ ਸੀ ਤੇ ਮੈਂ ਵੀ ਖੱਤਰੀ ਹਾਂ, ਉਹਨੇ ਸ਼ੁਰੂ ਕੀਤਾ ਤੇ ਮੈਂ ਖਤਮ ਕਰ ਦਿਆਂ। ਇੱਦਾਂ ਦੇ ਬਹੁਤ ਲੋਕਾਂ ਨੂੰ ਭੁਲੇਖਾ ਸੀ। ਅੱਜ ਇਸ ਵੇਲੇ ਪੰਜਾਬ ਦੇ ਵਿੱਚ ਖਾੜਕੂਵਾਦ ਦਾ ਦੌਰ ਸੀ ਤੇ ਉਸ ਵੇਲੇ ਇੱਕ ਬਟਾਲੇ ਦਾ DSP ਸੀ, ਉਹਦਾ ਨਾਮ ਸੀ ਗੋਬਿੰਦ ਰਾਮ। ਉਹ ਕਹਿੰਦਾ ਸੀ ਗੋਬਿੰਦ ਸਿੰਘ ਨੂੰ ਭੁੱਲ ਜਾਓਗੇ, ਗੋਬਿੰਦ ਰਾਮ ਨੂੰ। ਤੇ ਇੱਦਾਂ ਦੀ ਉਹਦੀ ਹਾਲਤ ਕੀਤੀ ਸੀ ਸਿੱਖਾਂ ਨੇ। ਤੇ ਕਹਿਣ ਦਾ ਭਾਵ ਹੈ ਕਿ ਉਹ ਲਖਪਤ ਰਾਏ ਜਿਹੜਾ, ਉਹਨੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਤੇ ਕਾਹਨੂੰਵਾਨ ਦਾ ਜੰਗਲ ਸੀ, ਸੰਘਣਾ ਜੰਗਲ ਸੀ ਗੁਰਦਾਸਪੁਰ ਦੇ ਕੋਲ। ਉਹ ਸਿੱਖ ਜਿਹੜੇ ਆ ਉਸ ਜੰਗਲ ਦੇ ਵਿੱਚ ਸਨ। ਉਹਨੇ ਜੰਗਲ ਨੂੰ ਕਟਾਉਣਾ ਵੀ ਚਾਹਿਆ, 300 ਬੰਦੇ ਲਾ, ਮਸ਼ੀਨਾਂ ਤਾਂ ਹੈ ਨਹੀਂ ਸੀ ਵੀ ਜੰਗਲ ਕੱਟ ਜਾਏ, ਫਿਰ ਜੰਗਲ ਨੂੰ ਅੱਗ ਲਾ ਦਿੱਤੀ। ਪਰ ਕਾਫੀ ਸਿੰਘ ਜਿਹੜੇ ਆ ਮੁਕਾਬਲਾ ਵੀ ਸਿੱਖਾਂ ਨੇ ਕੀਤਾ ਤੇ ਪਰ ਕਈ ਬਿਆਸ ਦਰਿਆ ਪਾਰ ਵੀ ਕਰ ਗਏ। ਪਰ ਉਹ ਸਮੇਂ ਦੇ ਵਿੱਚ ਅੱਜ ਦੇ ਦਿਨ 1746 ਵਿੱਚ, 16 ਮਈ 1746 ਦੇ ਵਿੱਚ 11 ਤੋਂ 12 ਹਜ਼ਾਰ ਸਿੰਘ ਜਿਹੜੇ ਇੱਕ ਦਿਨ ਵਿੱਚ ਸ਼ਹੀਦ ਹੋਏ। ਛੋਟਾ ਘੱਲੂਘਾਰਾ ਇਹਨੂੰ ਕਿਹਾ ਜਾਂਦਾ।
ਤੇ ਪਰ ਉਹ ਜਿਨ੍ਹਾਂ ਨੂੰ ਭਰੋਸਾ ਹੀ ਹੋਵੇ ਰੱਬ ਦੇ ਉੱਪਰ, ਜਿਨ੍ਹਾਂ ਨੂੰ ਭਰੋਸਾ ਹੀ ਵਿਸ਼ਵਾਸ ਹੀ ਅਕਾਲ ਪੁਰਖ ਦੇ ਉੱਪਰ ਹੋਵੇ, ਤੇ ਫਿਰ ਉਹਨਾਂ ਨੂੰ ਕੌਣ ਖਤਮ ਕਰ ਸਕਦਾ? ਕੌਮ ਤਾਂ ਅੱਜ ਵੀ ਹੈ। ਉਹ ਕੌਣ ਸੀ, ਕੌਣ ਉਹਨਾਂ ਨੂੰ ਯਾਦ ਕਰਦਾ ਕੋਈ? ਲਾਹਨਤਾਂ ਹੀ ਪੈਂਦੀਆਂ ਨੇ। ਪਰ ਉਹ ਸਮਾਂ ਆਇਆ, ਕਹਿੰਦੇ ਇੱਕ ਬਦਲਾਅ ਬਣ ਗਿਆ। ਜ਼ਕਰੀਆ ਖਾਨ ਦੇ ਤਿੰਨ ਮੁੰਡੇ ਸਨ ਤੇ ਤੀਸਰਾ ਬਹਿ ਗਿਆ ਤਖਤ ਦੇ ਉੱਪਰ। ਉਹ ਜਈਆ ਖਾਨ ਜਿਹੜਾ ਸੀ ਉਹਨੇ ਬਗਾਵਤ ਕਰ ਦਿੱਤੀ, ਉਹ ਲਖਪਤ ਵੀ ਨਾਲ ਹੀ ਉਹਦੇ। ਤੇ ਇੱਕ ਦੀਵਾਨ ਕੌੜਾ ਮੱਲ ਹੋਇਆ ਤੇ ਉਹ ਸਿੱਖਾਂ ਨਾਲ ਬੜਾ ਨੇਹ ਰੱਖਦਾ ਸੀ, ਉਹ ਦੀਵਾਨ ਬਣ ਗਿਆ ਲਾਹੌਰ ਦਾ। ਤੇ ਉਧਰੋਂ ਜਿਹੜਾ ਗਵਰਨਰ ਬਣਿਆ ਤੇ ਉਹਨੇ ਇਨਾਮ ਰੱਖ ਦਿੱਤਾ ਵੀ 1 ਲੱਖ ਟਕਾ ਦਿੱਤਾ ਜਾਏਗਾ ਜਿਹੜਾ ਲਖਪਤ ਰਾਏ ਨੂੰ ਫੜ ਕੇ ਲਿਆਏਗਾ। ਉਹ ਕਹਿਣ ਲੱਗਾ ਵੀ 1 ਲੱਖ ਟਕਾ ਮੈਂ ਦਿੰਦਾ, ਮੈਨੂੰ ਗ੍ਰਿਫਤਾਰ ਕਰਕੇ ਦੇ ਦਿਓ। ਦੀਵਾਨ ਕੌੜਾ ਮੱਲ ਨੇ, ਤੇ ਨਵਾਬ ਸੀ ਉਹ ਵੀ ਦੀਵਾਨ ਸੀ, ਤੇ ਉਹਨੇ ਲੈ ਲਿਆ 1 ਲੱਖ ਟਕਾ ਦੇ ਕੇ। ਪਰ ਉਹਨੂੰ ਲਖਪਤ ਰਾਏ ਨੂੰ ਉਹਨੇ ਲੈ ਕੇ ਸਿੱਖਾਂ ਦੇ ਹਵਾਲੇ ਕੀਤਾ, ਕਿਉਂਕਿ ਉਹਨੇ ਬੜਾ ਜ਼ੁਲਮ ਕੀਤਾ ਸੀ ਸਿੱਖਾਂ ਦੇ ਉੱਪਰ। ਜਿੱਦਾਂ ਹੁਣ 10-12 ਹਜ਼ਾਰ ਸਿੰਘ ਸ਼ਹੀਦ ਕਰ ਦਿੱਤਾ, 3000 ਸਿੱਖਾਂ ਨੂੰ ਫੜ ਕੇ ਲੈ ਗਏ। ਲਾਹੌਰ ਦੇ ਨਿਕਾਸ ਚੌਂਕ ਦੇ ਵਿੱਚ ਰੋਜ਼ ਸਿੱਖਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। 3000 ਸਿੱਖ ਸ਼ਹੀਦ ਕੀਤਾ ਗਿਆ ਨਿਕਾਸ ਚੌਂਕ ਦੇ ਵਿੱਚ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਸਰੂਪਾਂ ਨੂੰ ਅੱਗ ਲਾਈ ਤੇ ਉਹਨੇ ਵੀ ਸਿੱਖਾਂ ਦੇ ਹਵਾਲੇ ਕੀਤਾ ਵੀ ਸਿੱਖਾਂ ਨੇ ਫਿਰ ਉਹਦਾ ਜੋ ਹੱਲ ਕੀਤਾ ਉਹ ਇਤਿਹਾਸ ਵਰਣਨ ਕਰਦਾ। ਪਰ ਉਹ ਸਿੱਖਾਂ ਨੂੰ ਭਰੋਸਾ ਸੀ, ਵਿਸ਼ਵਾਸ ਸੀ ਕਿ ਜੋ ਪਰਮੇਸ਼ਰ ਕਰਦਾ ਹੈ, ਅਕਾਲ ਪੁਰਖ ਕਰਦਾ ਹੈ, ਤੇ ਉਹ 'ਤੇ ਸਾਨੂੰ ਭਰੋਸਾ ਰੱਖਣਾ ਚਾਹੀਦਾ। ਤੇ ਜਿਨ੍ਹਾਂ ਦਾ ਮਿੱਤਰ ਹੀ ਰੱਬ ਹੈ, ਜਿਨ੍ਹਾਂ ਦਾ ਮਿੱਤਰ ਹੀ ਵਾਹਿਗੁਰੂ ਹੈ, ਤੇ ਉਹਨਾਂ ਨੂੰ ਕਿਸ ਗੱਲ ਦੀ ਕਮੀ ਹੈ? ਬਥੇਰੀਆਂ ਸਰਕਾਰਾਂ ਆਈਆਂ ਜਿਨ੍ਹਾਂ ਨੇ ਸਿੱਖਾਂ ਨੂੰ ਖਤਮ ਕਰਨ ਦਾ ਯਤਨ ਕੀਤਾ, ਅੱਜ ਵੀ ਯਤਨ ਕੀਤੇ ਜਾਂਦੇ, ਤਰੀਕੇ ਬਦਲ ਗਏ, ਪਰ ਇਹ ਕੌਮ ਜਿਹੜੀ ਅਕਾਲ ਪੁਰਖ ਨੇ ਸਿਰਜੀ ਹੈ। ਗੁਰੂ ਮਹਾਰਾਜ ਕਹਿੰਦੇ, ਜਾ ਕਾ ਮੀਤ ਸਾਜਨ ਹੈ ਸਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀਆਂ, ਜਾਂ ਕੀ ਪ੍ਰੀਤ ਗੋਬਿੰਦ ਸਿਉ ਲਾਗੀ। ਜਿਹਦਾ ਪਿਆਰ ਹੀ ਗੋਬਿੰਦ ਪਰਮੇਸ਼ਰ ਵਾਹਿਗੁਰੂ ਨਾਲ ਲੱਗ ਗਿਆ ਨਾ, ਦੁੱਖ ਦਰਦ ਭਰਮ ਤਾਂ ਕਾ ਭਾਗੀ ਰਹਾਉ। ਜਾਂ ਕੋ ਰਸ ਹਰ ਰਸ ਹੈ ਆਇਓ। ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦੇ ਰਸ ਵਿੱਚ ਰਸ ਆ ਗਿਆ ਨਾ, ਸੋ ਅਨ ਰਸ ਨਾਹੀ ਲਪਟਾਇਓ। ਸਾਧ ਸੰਗਤ ਜੀ, ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਉੱਠਣ ਦਾ ਰਸ ਆ ਜਾਂਦਾ ਹੈ, ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਕਰਨਾ, ਨਿਤ ਨੇਮ ਕਰਨਾ, ਜਿਨ੍ਹਾਂ ਨੂੰ ਸਹਿਜ ਪਾਠ ਕਰਨ ਦੇ ਵਿੱਚ ਰਸ ਆ ਜਾਂਦਾ ਹੈ, ਜਿਨ੍ਹਾਂ ਨੂੰ ਸੰਗਤ ਕਰਨ ਵਿੱਚ ਰਸ ਆਉਂਦਾ, ਫਿਰ ਉਹਨਾਂ ਨੂੰ ਹੋਰ ਰਸ ਦੇ ਵਿੱਚ ਆਨੰਦ ਨਹੀਂ ਆਉਂਦਾ। ਉਹ ਰਸ ਭੁੱਲ ਜਾਂਦੇ ਦੁਨੀਆ ਦੇ, ਉਹਨਾਂ ਨੂੰ ਇੱਕੋ ਰਸ ਹੈ, ਪਰਮੇਸ਼ਰ ਦਾ ਪਿਆਰ ਬਣ ਜਾਂਦਾ ਹੈ।
ਉਹਨਾਂ ਅੱਗੇ ਨਹੀਂ ਕਿ ਦੁਨੀਆ ਨਾਲ ਨਫ਼ਰਤ ਕਰਦੇ ਰਹਿੰਦੇ, ਦੁਨੀਆ ਦੇ ਵਿੱਚ ਹੈ ਪਰ ਦੁਨੀਆ ਤੋਂ ਉਹ ਪਰਾਮ ਰਹਿੰਦੇ ਆ। ਅੱਜ ਕਿਸੇ ਨੂੰ ਕਹੋ ਨਾ ਗੁਰਦੁਆਰੇ ਆਇਆ ਕਰੋ, ਲਓ ਜੀ ਸਾਡੇ ਕੋਲ ਤਾਂ ਨਾ ਟਾਈਮ ਕੋਈ ਨਹੀਂ। ਹੁਣ ਟਾਈਮ ਬਹੁਤ ਹੈ ਸਾਡੇ ਕੋਲ, ਟਾਈਮ ਬਹੁਤ ਹੈ। ਜੇ ਹੁਣ ਕੋਈ ਕਹਿ ਦੇ ਨਾ ਫਿਲਮ ਦੇਖਣ ਜਾਓ, 3 ਘੰਟੇ ਹੈਗੇ ਆ, ਜੇ ਕਿਤੇ ਗੱਪਾਂ ਮਾਰਨ ਜਾਣੀਆਂ ਹੋਣ ਨਾ ਤੇ ਘੰਟਾ ਘੰਟਾ 2-2 ਘੰਟੇ ਉੱਦੇ ਖਰਾਬ ਕਰਦੇ। ਜੇ ਟਾਈਮ ਨਹੀਂ ਹੈ ਤੇ ਸੰਗਤ ਕਰਨ ਵਾਸਤੇ ਟਾਈਮ ਨਹੀਂ। ਕਈ ਤਾਂ ਇੱਦਾਂ ਦੇ ਬੰਦੇ ਹੁੰਦੇ ਆ, ਕਹਿੰਦਾ ਸਾਡੇ ਕੋਲ ਤਾਂ ਮਰਨ ਵਾਸਤੇ ਟਾਈਮ ਨਹੀਂ, ਤੇ ਮਰਨ ਵਾਸਤੇ ਰੱਬ ਨੇ ਆਪੇ ਟਾਈਮ ਕਰਨਾ, ਕਿੰਨਾ ਝੂਠ ਬੋਲਦੇ। ਗੁਰੂ ਮਹਾਰਾਜ ਕਹਿੰਦੇ ਸਮਾਂ ਹੈ, ਇਹਨੂੰ ਸਮੇਂ ਨੂੰ ਤਰਤੀਬ ਦੇਣੀ ਹੈ ਤੇ ਇਹਨੂੰ ਸਫਲ ਕਰਨਾ। ਕਈ ਲੋਕ ਨਾ ਕਿ ਇੱਥੋਂ ਤੱਕ ਜਾਂਦੇ ਆ, ਕਹਿੰਦੇ ਟਾਈਮ ਪਾਸ ਕਰ ਰਹੇ ਹਾਂ। ਟਾਈਮ ਪਾਸ ਨਹੀਂ ਕਰਨਾ, ਟਾਈਮ ਸਫਲ ਕਰਨਾ। ਇਹਨੂੰ ਸਫਲ ਜੋ ਤੁਸੀਂ ਕਰ ਰਹੇ ਹੋ ਨਾ, ਗੁਰੂ ਮਹਾਰਾਜ ਕਹਿ ਰਹੇ ਬਾਣੀ ਦੇ ਵਿੱਚ, ਕਹਿੰਦੇ ਸਫਲ ਜਨਮ ਤਿਸ ਕਾ ਜਗ ਭੀਤਰ, ਸਾਧ ਸੰਗ ਨਉ ਜਾਪੇ, ਸਗਲ ਮਨੋਰਥ ਤਿਸ ਕੇ ਪੂਰਨ, ਜਿਸ ਦਇਆ ਕਰੇ ਪ੍ਰਭ ਆਪੇ। ਇਹ ਤੁਸੀਂ ਬੈਠੇ ਹੋ ਨਾ, ਇੱਕ ਤਿਲ ਮਾਤਰ ਵੀ ਘਾਲਣਾ ਜਿਹੜੀ ਘਾਲਦਾ ਨਾ ਮਨੁੱਖ, ਤੇ ਉਹਨੂੰ ਵਿਅਰਥ ਨਹੀਂ ਜਾਣ ਦਿੰਦਾ। ਇੱਕ ਤਿਲ ਨਹੀਂ ਭੰਨੇ ਘਾਲੇ, ਇਹ ਜਿਹੜੀ ਘਾਲਣਾ ਘਾਲਦਾ, ਇਹ ਲੇਖੇ ਲੱਗਦਾ ਸਮਾਂ ਜਿਹੜਾ ਅਸੀਂ ਸੰਗਤ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਸੇਵਾ ਕਰਦੇ ਹਾਂ। ਗੁਰੂ ਮਹਾਰਾਜ ਕਹਿੰਦੇ ਫਿਰ ਉਹਨਾਂ ਨੂੰ ਰਸ ਆ ਜਾਂਦਾ। ਜਾਂ ਕੋ ਰਸ ਹਰ ਰਸ ਹੈ ਆਇਓ, ਸੋ ਅਨ ਰਸ ਨਾਹੀ ਲਪਟਾਇਓ। ਉਹ ਫਿਰ ਹੋਰ ਰਸ ਦੇ ਵਿੱਚ ਮਸਤ ਨਹੀਂ ਹੁੰਦੇ, ਉਹਨਾਂ ਨੂੰ ਪਰਮੇਸ਼ਰ ਦੇ ਰਸ ਦੇ ਵਿੱਚ ਹੀ ਆਨੰਦ ਆਉਂਦਾ। ਜਾਂ ਕਾ ਕਿਹਾ ਦਰਗਾਹ ਚੱਲੈ, ਫਿਰ ਉਹਨਾਂ ਦਾ ਕਿਹਾ ਹੋਇਆ ਪਰਮੇਸ਼ਰ ਦੇ ਦਰ ਤੇ ਵੀ ਚੱਲਦਾ ਹੈ। ਜਿੱਦਾਂ ਮੈਂ ਬੇਨਤੀ ਕੀਤੀ ਨਾ, ਕਿਸੇ ਨਾਲ ਮਿੱਤਰਤਾ ਹੋ ਜਾਏ, ਕੋਈ ਅਫਸਰ ਹੈ, ਕੋਈ ਸੰਤਰੀ ਮੰਤਰੀ ਹੈ, ਕੋਈ ਸਰਪੰਚ ਵੀ ਹੋਵੇ ਨਾ, ਕਹਿੰਦਾ ਲਓ ਜੀ ਫਲਾਣੇ ਦੀ ਤਾਂ ਬਹੁਤ ਪਹੁੰਚ ਹੈ, ਉਹਦੀ ਤਾਂ ਦਿੱਲੀ ਤੱਕ ਪਹੁੰਚ ਹੈ। ਤੇ ਗੁਰੂ ਮਹਾਰਾਜ ਕਹਿੰਦੇ ਵੀ ਮੈਂ ਉਹਦੇ ਨਾਲ ਦੋਸਤੀ ਕੀਤੀ ਆ, ਮੈਂ ਉਹਦੇ ਨਾਲ ਮਿੱਤਰਤਾ ਕੀਤੀ ਹੈ, ਤੇ ਉਹ ਪਰਮੇਸ਼ਰ ਜਿਹੜਾ ਮੇਰਾ ਸਤਿਗੁਰੂ ਹੈ, ਮੇਰਾ ਗੁਰੂ ਹੈ ਜਿਹੜਾ ਨਾ, ਤੇ ਉਹਦੇ ਨਾਲ ਮਿੱਤਰਤਾ ਕਰ ਲਈ ਤੇ ਮੇਰਾ ਕਿਹਾ ਹੋਇਆ ਤਾਂ ਉਹ ਦਿੱਲੀ ਤੱਕ ਨਹੀਂ, ਉੱਥੇ ਤੱਕ ਚੱਲਦਾ, ਪਰਮਾਤਮਾ ਦੀ ਦਰਗਾਹ ਤੱਕ ਚੱਲਦਾ, ਉਹਦੇ ਦਰਬਾਰ ਤੱਕ ਚੱਲਦਾ। ਜਾਂ ਕਾ ਕਿਹਾ ਦਰਗਾਹ ਚੱਲੇ। ਗੁਰੂ ਮਹਾਰਾਜ ਦਾ ਸ਼ਬਦ ਪੜ੍ਹਦੇ ਆ ਨਾ, ਗੁਰੂ ਮਹਾਰਾਜ ਕਹਿੰਦੇ ਭਾਈ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਜਾਂ ਕਾ ਕਿਹਾ ਦਰਗਾਹ ਚੱਲੈ, ਸੋ ਕਿਸ ਕੋ ਨਦਰ ਲੈ ਆਵੈ ਤੱਲੇ। ਫਿਰ ਉਹ ਥੋੜ੍ਹੇ ਕਿਸੇ ਦੀ ਨਜ਼ਰ ਥੱਲੇ ਆਉਂਦਾ, ਨਾ ਫਿਰ ਕਿਸੇ ਥੱਲੇ ਲੱਗਦਾ। ਤੇ ਸੋ ਕਿਸ ਕੋ ਨਦਰ ਲੈ ਆਵੈ ਤੱਲੇ। ਜਾਂ ਕਾ ਸਭ ਕਿਛ ਤਾਂ ਕਾ ਹੋਏ। ਜੋ ਰੱਬ ਦਾ ਹੁੰਦਾ ਉਹ ਸਾਰਾ ਕੁਝ ਉਹ ਸਿੱਖ ਦਾ ਬਣ ਜਾਂਦਾ। ਜਿਹੜਾ ਉਹਦਾ ਬਣ ਜਾਂਦਾ ਨਾ, ਉਹ ਰੱਖਦਾ ਕੁਛ ਨਹੀਂ, ਸਾਰਾ ਕੁਛ ਦੇ ਦਿੰਦਾ।
ਗੁਰੂ ਮਹਾਰਾਜ ਨੇ ਇੱਥੋਂ ਤੱਕ ਆਖਿਆ, ਆ ਲੋਕੀ ਕਹਿੰਦੇ ਨਾ ਫਲਾਨਾ ਮੇਰਾ ਮਾਂ ਬਾਪ ਮੇਰੀ ਜਾਨ ਹੈ, ਕੋਈ ਕਹਿੰਦਾ ਮੇਰੀ ਪਤਨੀ ਮੇਰੀ ਜਾਨ ਹੈ, ਕੋਈ ਮੇਰਾ ਪਤੀ ਮੇਰੀ ਜਾਨ ਹੈ, ਮੇਰੇ ਬੱਚੇ ਮੇਰੀ ਜਾਨ ਹੈ। ਪਰ ਗੁਰੂ ਮਹਾਰਾਜ ਨੇ ਕਿੰਨਾ ਆਪਣੇ ਖਾਲਸੇ ਤੇ ਮਾਣ ਕੀਤਾ, ਕਹਿੰਦੇ ਖਾਲਸਾ ਮੇਰੀ ਜਾਨ ਕੀ ਜਾਨ। ਇੰਨਾ ਮਾਣ ਕਰਦੇ, ਇੰਨਾ ਪਿਆਰ ਕਰਦੇ ਆ ਸਤਿਗੁਰੂ ਮਹਾਰਾਜ। ਕਹਿੰਦੇ ਜਾਂ ਕਾ ਸਭ ਕੁਛ ਤਾਂ ਕਾ ਹੋਏ, ਜੋ ਉਹਦੇ ਘਰ ਦੇ ਵਿੱਚ, ਉਹਦੇ ਵਿੱਚ ਘਰ ਕੋਈ ਨਹੀਂ ਹੈ। ਗੁਰੂ ਮਹਾਰਾਜ ਕਹਿੰਦੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਸਭ ਕੁਝ ਹੈ। ਜਿਹੜਾ ਫਿਰ ਉਹਦਾ ਬਣ ਜਾਂਦਾ ਉਹਨੂੰ ਸਭ ਕੁਝ ਆ ਜਾਂਦਾ। ਪਰ ਜੇ ਆਪਾਂ ਜੀਵਨ ਦੇ ਵਿੱਚ ਉਹਨੂੰ ਮੰਗਣਾ ਸ਼ੁਰੂ ਕਰ ਦਈਏ, ਅਸੀਂ ਮੰਗਦੇ ਹਾਂ ਪਦਾਰਥ, ਉੱਪਰ ਦਾ ਪਦਾਰਥ ਦੇ ਦਿੰਦਾ। ਜੇ ਅਸੀਂ ਉਹਨੂੰ ਮੰਗ ਲਈਏ, ਜੇ ਅਸੀਂ ਉਹਨੂੰ ਮੰਗ ਲਈਏ ਤੇ ਉਹਨੂੰ ਮੰਗ ਲਿਆ ਤਾਂ ਸਾਰਾ ਕੁਝ ਆ ਜਾਏਗਾ। ਪਰਮੇਸ਼ਰ ਦਾਤਾਂ ਵੀ ਦਿੰਦਾ, ਪਰ ਜਦੋਂ ਦਾਤੇ ਨੂੰ ਮੰਗਦੇ ਹਾਂ, ਗੱਲ ਇੱਕੋ ਬਿੰਦੀ ਦੀ ਹੈ, ਦਾਤਾ ਤੇ ਦਾਤਾਂ। ਤੱਤੇ ਨੂੰ ਕੰਨਾ ਲਾ ਕੇ ਉੱਪਰ ਬਿੰਦੀ ਪਾ ਦਿਓ, ਦਾਤਾ ਬਣ ਜਾਂਦਾ ਤੇ ਦਾਤਾ। ਇਹ ਸਾਨੂੰ ਨਿਰਭਰ ਕਰਦਾ ਕਿ ਅਸੀਂ ਦਾਤਾ ਬਣਨਾ ਜਾਂ ਦਾਤਾਂ ਲੈਣੀਆਂ ਹਨ। ਇੱਕ ਬੰਦਾ ਸਦੀਆਂ ਤੋਂ ਗੁਰਦੁਆਰੇ ਆ ਰਿਹਾ ਸੀ, ਸਾਲਾਂ ਬੱਧੀ ਆ ਰਿਹਾ ਸੀ, ਤੇ ਆਉਂਦਾ ਵੀ ਉਦੋਂ ਸੀ ਜਦੋਂ ਉਹਨੂੰ ਕੁਛ ਲੋੜ ਹੁੰਦੀ ਸੀ, ਕੁਛ ਮੰਗਣਾ ਹੁੰਦਾ ਸੀ, ਤੇ ਉਹਨੇ ਆ ਕੇ ਮੰਗਣਾ, ਉਹਨੂੰ ਮਿਲ ਜਾਂਦਾ ਸੀ। ਦਿੰਦਾ ਨਾ ਸਤਿਗੁਰੂ, ਸਾਰਿਆਂ ਨੂੰ ਦਿੰਦਾ। ਇੱਕ ਦਿਨ ਵੀ ਸਤਿਗੁਰੂ ਨੇ ਵੀ ਕਹਿ ਦਿੱਤਾ ਵੀ ਕਦੇ ਮੰਗਣੇ ਆਉਣਾ ਹਮੇਸ਼ਾ, ਕਦੇ ਮੈਨੂੰ ਮਿਲਣ ਵਾਸਤੇ ਵੀ ਆ ਜਾਇਆ ਕਰ, ਮੈਨੂੰ ਕਦੇ ਮਿਲਣ ਵਾਸਤੇ ਵੀ ਆ ਜਾਇਆ ਕਰ, ਮੰਗਣੇ ਆਉਣਾ ਹੈ। ਤੇ ਜਿੱਦਣ ਅਸੀਂ ਸਾਡੇ ਅੰਦਰ ਭਾਵਨਾ ਹੁੰਦੀ ਹੈ, ਹੁਣ ਕਈਆਂ ਨੂੰ ਕਹੋ ਨਾ ਗੁਰਦੁਆਰੇ ਆਓ, ਮਤਲਬ ਵਾਹਿਗੁਰੂ ਦੀ ਕਿਰਪਾ ਨਹੀਂ ਹੈ। ਹੁਣ ਸਤਿਗੁਰੂ ਨੇ ਤੈਨੂੰ ਮੈਸੇਜ ਤਾਂ ਕਰਨਾ ਨਹੀਂ। ਸਤਿਗੁਰੂ ਤਾਂ ਰੋਜ਼ ਕਹਿੰਦਾ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ, ਆਏ ਮਿਲ ਗੁਰ ਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਤੇ ਮਹਾਰਾਜ ਕਹਿੰਦੇ ਭਾਈ ਇਹ ਜੀਵਨ ਜਿਹੜਾ ਸਾਨੂੰ ਮਿਲਿਆ ਇਹ ਸਤਿਗੁਰੂ ਨੇ ਦਿੱਤਾ ਤੇ ਇਹਨੂੰ ਅਸੀਂ ਲੇਖੇ ਲਾਉਣਾ। ਤੇ ਸਿੱਖ ਦਾ ਫਰਜ਼ ਹੈ ਘੱਟੋ ਘੱਟ ਇੱਕ ਵਾਰੀ ਸੰਗਤ ਕਰੀਏ, ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੀਏ। ਤੇ ਸਾਡੇ ਦਰਸ਼ਨ ਕਿੱਦਾਂ ਹੁੰਦੇ? 2 ਮਿੰਟ ਆਏ, ਮੱਥਾ ਟੇਕਿਆ, ਚਲੇ। ਤੇ ਹੁਣ ਕੋਈ ਬੱਚਾ ਸਕੂਲ ਜਾਵੇ, ਸਕੂਲ ਜਾ ਕੇ ਘੁੰਮ ਕੇ ਆ ਜਾਏ ਤੇ ਉਹਨੂੰ ਪੜ੍ਹਾਈ ਹੋਏਗੀ? ਅਸੀਂ ਜੀਵਨ ਵਿੱਚ ਸਮਝਣ ਦਾ ਨਹੀਂ ਯਤਨ ਕੀਤਾ ਕਿ ਅਸੀਂ ਸਤਿਗੁਰੂ ਇਹ ਸਕੂਲ ਹੈ, ਅਸੀਂ ਜੀਵਨ ਦੇ ਵਿੱਚ ਇੱਥੋਂ ਪ੍ਰਾਪਤੀ ਕਰਨੀ। ਗੁਰੂ ਮਹਾਰਾਜ ਕਹਿੰਦੇ ਭਾਈ ਸਭ ਕੁਝ ਮਿਲੇਗਾ, ਉਹਦਾ ਜੋ ਹੈ ਤੈਨੂੰ ਮਿਲ ਜਾਏਗਾ। ਜਾਂ ਕਾ ਸਭ ਕੁਝ ਤਾਂ ਕਾ ਹੋਏ, ਨਾਨਕ ਤਾਂ ਕੋ ਸਦਾ ਸੁਖ ਹੋਏ। ਕੱਲ੍ਹ ਵੀ ਬੇਨਤੀ ਕੀਤੀ ਸੀ, ਹੁਣ ਬੰਦਾ ਉੱਠਦਾ ਨਾ ਅੱਧਾ ਕੁ ਨੀਂਦ ਵਿੱਚ ਹੀ ਹੁੰਦਾ, ਅੰਨਿਆਂ ਮੰਗਰ ਫਿਰ ਹੱਥ ਮਾਰਦਾ, ਮੋਬਾਈਲ ਕਿੱਥੇ ਪਿਆ, ਫਿਰ ਮੋਬਾਈਲ ਚੁੱਕੇਗਾ, ਅੱਧੀਆਂ ਅੱਖਾਂ ਖੁੱਲ੍ਹੀਆਂ ਹੁੰਦੀਆਂ, ਫਿਰ ਸ਼ੁਰੂ ਹੋ ਜਾਏਗਾ। ਫਿਰ ਕਈ ਬੰਦੇ ਉੱਠਦੇ ਆ, ਕੰਨਾਂ ਨੂੰ ਟੂਟੀਆਂ ਲਾਈਆਂ, ਅਸੀਂ ਮਾਰਨਿੰਗ ਵਾਕ 'ਤੇ ਜਾ ਰਹੇ।
ਠੀਕ ਹੈ, ਸਭ ਕੁਝ ਕਰਨਾ, ਪਰ ਸੰਗਤ ਤੋਂ ਬਿਨਾਂ, ਗੁਰੂ ਤੋਂ ਬਿਨਾਂ ਜੀਵਨ ਅਧੂਰਾ ਹੈ। ਅੱਜ ਜੇ ਕਹਿ ਲਓ ਕਿਸੇ ਜਵਾਨ ਨੂੰ ਕਹੋ ਚਲੋ ਵੀ ਚਲੋ ਜਵਾਨ ਨੇ ਕੰਮ ਕਰਨਾ, ਬੱਚਿਆਂ ਨੇ ਪੜ੍ਹਨਾ, ਹੁਣ ਬਜ਼ੁਰਗਾਂ ਨੂੰ ਵੀ ਟਾਈਮ ਕੋਈ ਨਹੀਂ। ਤੇ ਬਜ਼ੁਰਗ ਨੂੰ ਕਹੋ ਨਾ ਗੁਰਦੁਆਰੇ ਕੋਈ ਵੀ ਟਾਈਮ ਨਹੀਂ ਹੈ, ਤੇ ਕੌਣ ਸੰਗਤ ਕਰੇਗਾ? ਤੇ ਸਤਿਗੁਰ ਕਹਿੰਦੇ ਸੰਗਤ ਤੋਂ ਬਿਨਾਂ ਤਾਂ ਪਾਰ ਉਤਾਰਾ ਨਹੀਂ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਸਾਨੂੰ ਜੀਵਨ ਦੇ ਵਿੱਚ ਗੁਰੂ ਮਹਾਰਾਜ ਕਹਿੰਦੇ ਭਾਈ ਜਦੋਂ ਉਹਦੇ ਬਣ ਜਾਓਗੇ ਨਾ, ਜਾਂ ਕਾ ਸਭ ਕੁਝ ਤਾਂ ਕਾ ਹੋਏ, ਨਾਨਕ ਤਾਂ ਕੋ ਸਦਾ ਸੁਖ ਹੋਏ। ਕਹਿੰਦੇ ਆਤਮਿਕ ਸੁੱਖ ਜੀਵਨ ਵਿੱਚ ਮਿਲੇਗਾ, ਫਿਰ ਦੁਨੀਆ ਦੀ ਤਾਕਤ ਦੁਖੀ ਨਹੀਂ ਕਰ ਸਕਦੀ। ਮੈਂ ਹੋਵਾਂ ਜਾਂ ਤੁਸੀਂ ਹੋ, ਸਾਡੀ ਇੱਕੋ ਹੀ ਭਾਵਨਾ ਹੈ ਵੀ ਸਾਨੂੰ ਪਦਾਰਥ ਮਿਲ ਗਏ, ਘਰ ਬਣ ਗਿਆ, ਪੈਸੇ ਮਿਲ ਗਏ, ਕਾਰੋਬਾਰ ਚੰਗਾ ਚੱਲਦਾ ਹੈ, ਬੜੀ ਕਿਰਪਾ ਵਾਹਿਗੁਰੂ ਦੀ, ਬੜੀ ਕਿਰਪਾ। ਪਰ ਕਿਰਪਾ ਉਦਣ ਹੋਏਗੀ ਜਿੱਦਣ ਸਾਨੂੰ ਜਪਜੀ ਸਾਹਿਬ ਕੰਠ ਯਾਦ ਹੋ ਜਾਏਗਾ। ਕਿਰਪਾ ਉਦਣ ਹੈ ਜਦੋਂ ਅਸੀਂ ਸੰਗਤ ਕਰਦੇ ਹਾਂ। ਕਿਰਪਾ ਉਹ ਹੈ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਸਹਿਜ ਪਾਠ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਇਹ ਕਿਰਪਾ ਹੁੰਦੀ ਹੈ। ਤੇ ਮਹਾਰਾਜ ਕਹਿੰਦੇ ਭਾਈ ਜਿਹੜਾ ਰੱਬ ਬਣ ਜਾਏ ਨਾ, ਜਿਹਦੀ ਪ੍ਰੀਤ ਸਤਿਗੁਰੂ ਨਾਲ ਬਣ ਜਾਏ ਨਾ, ਤੇ ਉਹਨੂੰ ਫਿਰ ਕਹਿੰਦੇ ਕੋਈ ਦੁੱਖ, ਕੋਈ ਦਰਦ, ਕੋਈ ਭਰਮ ਨਹੀਂ ਨੇੜੇ ਆਏਗਾ। ਸਤਿਗੁਰੂ ਜੀ ਰਹਾਉ ਦੀ ਪੰਕਤੀ ਵਿੱਚ ਬਖਸ਼ਿਸ਼ ਕਰਦੇ ਆ। ਆਖਰੀ ਪੰਕਤੀ ਹੈ, ਜਾਂ ਕਾ ਸਭ ਕੁ ਤਾਂ ਕਾ ਹੋਏ, ਨਾਨਕ ਤਾਂ ਕੋ ਸਦਾ ਸੁਖ ਹੋਏ। ਰਹਾਉ ਦੀ ਪੰਕਤੀ ਹੈ, ਜਾਂ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੁੱਖ ਦਰਦ ਭਰਮ ਤਾਂ ਕਾ ਭਾਗੀ। ਉਹਦੇ ਦੁੱਖ, ਉਹਦੇ ਦਰਦ, ਉਹਦੇ ਭਰਮ ਸਾਰੇ ਭੱਜ ਜਾਣਗੇ ਜਿਹਦੀ ਪ੍ਰੀਤ ਸਤਿਗੁਰੂ ਨਾਲ ਲੱਗ ਜਾਂਦੀ। ਗੁਰੂ ਮਹਾਰਾਜ ਕਿਰਪਾ ਕਰਨ। ਬੜ ਭਾਗਿਓ ਸਾਧ ਸੰਗਤ ਜੀ, ਜੋ ਸਤਿਗੁਰੂ ਦੇ ਚਰਨਾਂ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।